ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ, ਤੁਹਾਡੇ ਨਾਲ ਹਾਂ ਗੁਰਪ੍ਰੀਤ ਸਿੰਘ ਚੱਠਾ। ਮੈਂ ਲੈ ਕੇ ਹਾਜ਼ਰ ਹਾਂ ਅੱਜ ਦੀਆਂ ਮੁੱਖ ਖਬਰਾਂ। ਪੰਜਾਬ 'ਚ ਕੱਲ ਕਈ ਥਾਈਂ ਪਿਆ ਮੀਂਹ, ਲੋਕਾਂ ਨੂੰ ਮਿਲੀ ਗਰਮੀ ਤੋਂ ਰਾਹਤ। ਅੱਜ ਤੇ ਕੱਲ ਵੀ ਮੌਸਮ ਵਿਭਾਗ ਵੱਲੋਂ ਮੀਂਹ ਪੈਣ ਦੀ ਚੇਤਾਵਨੀ। ਪੰਜਾਬ ਦੀਆਂ ਸਿਰਫ ਦੋ ਜੇਲ੍ਹਾਂ ਵਿੱਚ ਹੀ ਟਰਾਂਸਜੈਂਡਰਾਂ ਲਈ ਪਖਾਨੇ ਦੀ ਸਹੂਲਤ, ਏਡੀਜੀਪੀ ਨੇ ਮੰਨਿਆ ਕਿ ਮਾਮਲਾ ਹੈ ਬਹੁਤ ਗੰਭੀਰ। ਪੰਜਾਬ ਦੇ ਨਵੇਂ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਸੰਭਾਲਿਆ ਅਹੁਦਾ, ਬਨਵਾਰੀ ਲਾਲ ਪੁਰੋਹਿਤ ਦੀ ਥਾਂ ਤੇ ਸੰਭਾਲਿਆ ਅਹੁਦਾ। ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਮੁੜ ਤੋਂ ਹੋਇਆ ਚਾਲੂ, ਸੁਰੱਖਿਆ ਵਾਸਤੇ ਦੋ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਕੀਤੇ ਤਾਇਨਾਤ। ਕਿਸਾਨਾਂ ਦੀਆਂ ਮੰਗਾਂ ਅੱਗੇ ਨਰਮ ਪਈ ਕੇਂਦਰ ਸਰਕਾਰ, ਸ਼ੰਭੂ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਦਿੱਤਾ ਗੱਲਬਾਤ ਦਾ ਸੱਦਾ। ਅੱਜ ਕਿਸਾਨਾਂ ਵੱਲੋਂ ਸਾੜੇ ਜਾਣਗੇ ਬੀਜੇਪੀ ਲੀਡਰਾਂ ਦੇ ਪੁਤਲੇ, ਦੇਸ਼ ਭਰ ਦੇ ਵਿੱਚ ਕੀਤੇ ਜਾਣਗੇ ਰੋਸ ਪ੍ਰਦਰਸ਼ਨ। ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਦੇ ਪਿੰਡ ਖੇੜੀ 'ਚ ਕੀਤਾ ਸਿਖਲਾਈ ਕੇਂਦਰ ਦਾ ਉਦਘਾਟਨ। ਸਾਲ ਦੇ ਵਿੱਚ ਬਾਰਾਂ ਸੌ ਬੱਚੇ ਮੁਫਤ ਲੈ ਸਕਣਗੇ ਇਸ ਕੇਂਦਰ ਤੋਂ ਸਿਖਲਾਈ। ਮਨੀਕਰਨ ਸਾਹਿਬ ਦੇ ਵਿੱਚ ਭਾਰੀ ਤਬਾਹੀ, ਪੁਲ ਦੇ ਨੇੜੇ ਲੱਗਿਆ ਜਾ ਕੇ ਪਾਰਵਤੀ ਨਦੀ ਦਾ ਪਾਣੀ। ਅਕਾਲੀ ਦਲ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਵੱਲੋਂ ਬਾਗੀਆਂ ਨੂੰ ਪਾਰਟੀ ਚੋਂ ਕੱਢਣ ਦੇ ਫੈਸਲੇ ਨੂੰ ਕੀਤਾ ਰੱਦ। ਬਲਵਿੰਦਰ ਸਿੰਘ ਭੂੰਦੜ ਨੇ ਕੀਤਾ ਢੀਂਡਸਾ ਤੇ ਪਲਟਵਾਰ, ਕਿਹਾ ਕਿ ਸਰਪ੍ਰਸਤ ਨੂੰ ਪਾਰਟੀ ਦੇ ਵਿੱਚ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਨਹੀਂ। ਟੇਬਲ ਟੈਨਿਸ ਦੀ ਇੱਕ ਹੋਰ ਖਿਡਾਰੀ ਮੋਨਿਕਾ ਬੱਤਰਾ ਨੇ ਜਿੱਤ ਕੀਤੀ ਹਾਸਲ, ਕੁਆਟਰ ਫਾਈਨਲ ਦੇ ਵਿੱਚ ਆਪਣਾ ਰਾਹ ਕੀਤਾ ਪੱਧਰਾ। ਫਰੀਦਕੋਟ ਜ਼ਿਲ੍ਹਾ ਸੈਸ਼ਨ ਅਦਾਲਤ ਦੇ ਵਿੱਚ ਬਹਿਬਲ ਤੇ ਕੋਟਕਪੂਰਾ ਮਾਮਲੇ ਦੇ ਵਿੱਚ ਹਾਈ ਕੋਰਟ ਤੋਂ ਨਹੀਂ ਆਇਆ ਕੋਈ ਹੁਕਮ, ਬਾਰਾਂ ਅਗਸਤ ਤੱਕ ਦੋਵੇਂ ਕੇਸਾਂ ਦੀ ਸੁਣਵਾਈ ਕੀਤੀ ਮੁਅੱਤਲ। ਪ੍ਰੇਮਿਕਾ ਵੱਲੋਂ ਵਿਦੇਸ਼ ਨਾ ਬੁਲਾਉਣ ਤੇ ਨੌਜਵਾਨ ਨੇ ਲਾਇਸੈਂਸੀ ਰਿਵਾਲਵਰ ਚੋਂ ਗੋਲੀ ਚਲਾ ਕੇ ਕੀਤੀ ਖੁਦਕੁਸ਼ੀ, ਬਾਰਾਂ ਲੱਖ ਤੋਂ ਵੱਧ ਰੁਪਏ ਖਰਚ ਕੇ ਭੇਜਿਆ ਸੀ ਇੰਗਲੈਂਡ। ਆਸ਼ੀਰਵਾਦ ਸਕੀਮ ਤਹਿਤ ਚੌਦਾਂ ਦਸ਼ਮਲਵ ਇੱਕ ਕਰੋੜ ਰੁਪਏ ਦੀ ਰਾਸ਼ੀ ਜਾਰੀ, ਪਛੜੀਆਂ ਤੇ ਆਰਥਿਕ ਤੌਰ ਤੇ ਕਮਜ਼ੋਰ ਸ਼੍ਰੇਣੀਆਂ ਨੂੰ ਮਿਲਦਾ ਇਸ ਸਕੀਮ ਦਾ ਲਾਭ। ਪ੍ਰਦੀਪ ਕਲੇਰ ਤੋਂ ਬਾਅਦ ਜਸਟਿਸ ਰਣਜੀਤ ਸਿੰਘ ਦੀ ਇੰਟਰਵਿਊ ਨੇ ਖੋਲ੍ਹੇ ਭੇਤ, ਨਹੀਂ ਘਟ ਰਹੀਆਂ ਸੁਖਬੀਰ ਬਾਦਲ ਦੀਆਂ ਮੁਸ਼ਕਲਾਂ। ਚਿੱਟ ਫੰਡ ਕੰਪਨੀ 'ਚ ਪੈਂਤੀ ਲੱਖ ਰੁਪਏ ਲਗਾਉਣ ਵਾਲੇ ਵਿਅਕਤੀ ਦੀ ਮਾਨਸਿਕ ਪਰੇਸ਼ਾਨੀ ਕਾਰਨ ਮੌਤ, ਪਰਿਵਾਰਕ ਮੈਂਬਰਾਂ ਨੇ ਕੰਪਨੀ ਦੇ ਮਾਲਕ ਦੇ ਘਰ ਬਾਹਰ ਲਾਸ਼ ਰੱਖ ਕੇ ਕੀਤਾ ਪ੍ਰਦਰਸ਼ਨ।
ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਹੋਰ ਨੌਜਵਾਨ ਦੀ ਮੌਤ, ਗੈਰ ਇਰਾਦਾ ਕਤਲ ਦੇ ਦੋਸ਼ਾਂ ਦੇ ਹੇਠ ਦੋ ਤਸਕਰਾਂ ਦੇ ਉੱਤੇ ਮਾਮਲਾ ਦਰਜ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਹੋਵੇਗੀ ਇਕੱਤਰਤਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਏ ਖਿਲਾਰੇ ਕਾਰਨ ਲਿਆ ਫੈਸਲਾ। ਕੈਨੇਡਾ ਤੇ ਆਸਟ੍ਰੇਲੀਆ ਨੇ ਵਿਦਿਆਰਥੀ ਵੀਜ਼ਿਆਂ 'ਚ ਕੀਤੀ ਵੱਡੇ ਪੱਧਰ ਤੇ ਕਟੌਤੀ, ਪੰਜਾਬ ਦੀਆਂ ਯੂਨੀਵਰਸਿਟੀਆਂ ਦੀ ਚਮਕੀ ਕਿਸਮਤ, ਦਾਖਲੇ ਲਈ ਵੱਡੇ ਪੱਧਰ ਤੇ ਦਾਖਲ ਹੋ ਰਹੀਆਂ ਨੇ ਅਰਜ਼ੀਆਂ। ਯੂਪੀਐਸਸੀ ਨੂੰ ਮਿਲਿਆ ਨਵਾਂ ਪ੍ਰਧਾਨ, ਆਈਏਐਸ ਪ੍ਰੀਤੀ ਸੂਦਨ ਸੰਭਾਲਣਗੇ ਆਪਣਾ ਅਹੁਦਾ। ਦਿੱਲੀ ਐਨਸੀਆਰ 'ਚ ਭਾਰੀ ਮੀਂਹ ਕਾਰਨ ਸੱਤ ਲੋਕਾਂ ਦੀ ਮੌਤ, ਪਾਣੀ 'ਚ ਡੁੱਬੀਆਂ ਸੜਕਾਂ ਤੇ ਸਕੂਲ ਵੀ ਹੋਏ ਬੰਦ। ਇਹ ਸਨ ਅੱਜ ਦੀਆਂ ਮੁੱਖ ਖਬਰਾਂ।